ਹਰ ਸਾਲ ਦੀ ਤਰ੍ਹਾਂ ਅੱਜ ਅਸੀਂ ਗਾਜੀਪੁਰ ਗਊਸ਼ਾਲਾ ਵਿੱਚ ਆ ਕੇ ਹਵਨ ਕਰਾਇਆ, ਜਿੱਥੇ ਗਊ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਜਿਹੜਾ ਅਸੀਂ ਹਰ ਸਾਲ ਲਗਾਤਾਰ ਸੱਤ ਅੱਠ ਸਾਲ ਹੋ ਗਏ, ਜਿਸ ਦਿਨ ਦਾ ਮੈਂ ਸੇਵਾ ਕਰਨ ਲੱਗਿਆ ਗਊਸ਼ਾਲਾ ਗਿਆ, ਆਪਦਾ ਮੇਰਾ ਜਨਮ ਦਿਨ ਹੋਵੇ ਜਾਂ ਨਵਾਂ ਸਾਲ ਹੋਵੇ, ਇੱਥੋਂ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਅੱਜ ਗਊ ਮਾਤਾ ਜੀ ਆਸ਼ੀਰਵਾਦ ਕੀਤੀ ਹੈ। ਮੈਂ ਗਊ ਮਾਤਾ ਜੀ ਅੱਗੇ ਪ੍ਰਾਰਥਨਾ ਕੀਤੀ ਹੈ, ਦੇਸ਼ ਵਿਦੇਸ਼ਾਂ ਵਿੱਚ ਬੈਠੇ ਸਾਡੇ ਸਾਰੇ ਨੌਜਵਾਨ ਵੀਰ ਭੈਣ ਭਰਾ, ਹਿੰਦੁਸਤਾਨ ਦੇ ਸਾਡੇ ਜਾਂ ਸਾਡੇ ਪੰਜਾਬ ਦੇ, ਸਾਡੇ ਸਮਾਣੇ ਦੇ, ਮੇਰੇ ਵਾਰਡ ਦੇ ਸਾਰੇ ਇਕੱਲੇ ਇਕੱਲੇ ਭੈਣ ਭਰਾਵਾਂ ਦੀ ਸੁੱਖ ਸ਼ਾਂਤੀ ਦੀ ਮੈਂ ਇੱਥੇ ਮਨੋਕਾਮਨਾ ਕੀਤੀ ਹੈ। ਮੈਂ ਗਊ ਮਾਤਾ ਅੱਗੇ ਅਰਦਾਸ ਕੀਤੀ ਹੈ ਵੀ ਇਹ ਮਾਤਾ ਵੀ ਹਰ ਹਰ ਘਰ ਸੁੱਖ ਸੁੱਖ ਬਖਸ਼ੇ ਅਤੇ ਖੁਸ਼ੀਆਂ ਖੇੜੇ ਬਖਸ਼ਣ। ਜੋ ਵੀ ਹਰ ਆਪਾਂ ਮਨੋਕਾਮਨਾ ਮੰਗੀ ਹੈ ਨਵੇਂ ਸਾਲ ਦੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋਵੇ। ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਇੱਕ ਵਾਰ ਫੇਰ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਮੇਰੇ ਖਾਸ ਕਰਕੇ ਸਮਾਣਾ ਦੇ ਵਾਰਡ ਵਾਸੀਆਂ ਨੂੰ ਦੋ ਹਜ਼ਾਰ ਪੱਚੀ ਹੈਪੀ ਨਿਊ ਇਅਰ, ਸਭ ਨੂੰ ਲੱਖ ਲੱਖ ਮੁਬਾਰਕਾਂ। ਹਰ ਸਾਲ ਦੀ ਤਰ੍ਹਾਂ ਅੱਜ ਅਸੀਂ ਗਾਜੀਪੁਰ ਗਊਸ਼ਾਲਾ ਵਿੱਚ ਆ ਕੇ ਹਵਨ ਕਰਾਇਆ, ਜਿੱਥੇ ਗਊ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਹ ਜਿਹੜਾ ਅਸੀਂ ਹਰ ਸਾਲ ਲਗਾਤਾਰ ਸੱਤ ਅੱਠ ਸਾਲ ਹੋ ਗਏ, ਜਿਸ ਦਿਨ ਦਾ ਮੈਂ ਸੇਵਾ ਕਰਨ ਲੱਗਿਆ ਗਊਸ਼ਾਲਾ ਗਿਆ, ਆਪਦਾ ਮੇਰਾ ਜਨਮ ਦਿਨ ਹੋਵੇ ਜਾਂ ਨਵਾਂ ਸਾਲ ਹੋਵੇ, ਇੱਥੋਂ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਅੱਜ ਗਊ ਮਾਤਾ ਜੀ ਆਸ਼ੀਰਵਾਦ ਕੀਤੀ ਹੈ। ਮੈਂ ਗਊ ਮਾਤਾ ਜੀ ਅੱਗੇ ਪ੍ਰਾਰਥਨਾ ਕੀਤੀ ਹੈ, ਦੇਸ਼ ਵਿਦੇਸ਼ਾਂ ਵਿੱਚ ਬੈਠੇ ਸਾਡੇ ਸਾਰੇ ਨੌਜਵਾਨ ਵੀਰ ਭੈਣ ਭਰਾ, ਹਿੰਦੁਸਤਾਨ ਦੇ ਸਾਡੇ ਜਾਂ ਸਾਡੇ ਪੰਜਾਬ ਦੇ, ਸਾਡੇ ਸਮਾਣੇ ਦੇ, ਮੇਰੇ ਵਾਰਡ ਦੇ ਸਾਰੇ ਇਕੱਲੇ ਇਕੱਲੇ ਭੈਣ ਭਰਾਵਾਂ ਦੀ ਸੁੱਖ ਸ਼ਾਂਤੀ ਦੀ ਮੈਂ ਇੱਥੇ ਮਨੋਕਾਮਨਾ ਕੀਤੀ ਹੈ। ਮੈਂ ਗਊ ਮਾਤਾ ਅੱਗੇ ਅਰਦਾਸ ਕੀਤੀ ਹੈ ਵੀ ਇਹ ਮਾਤਾ ਵੀ ਹਰ ਹਰ ਘਰ ਸੁੱਖ ਸੁੱਖ ਬਖਸ਼ੇ ਅਤੇ ਖੁਸ਼ੀਆਂ ਖੇੜੇ ਬਖਸ਼ਣ। ਜੋ ਵੀ ਹਰ ਆਪਾਂ ਮਨੋਕਾਮਨਾ ਮੰਗੀ ਹੈ ਨਵੇਂ ਸਾਲ ਦੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੋਵੇ। ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਇੱਕ ਵਾਰ ਫੇਰ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਮੇਰੇ ਖਾਸ ਕਰਕੇ ਸਮਾਣਾ ਦੇ ਵਾਰਡ ਵਾਸੀਆਂ ਨੂੰ ਦੋ ਹਜ਼ਾਰ ਪੱਚੀ ਹੈਪੀ ਨਿਊ ਇਅਰ, ਸਭ ਨੂੰ ਲੱਖ ਲੱਖ ਮੁਬਾਰਕਾਂ।